ਕੀ ਤੁਹਾਨੂੰ ਵੀ ਸਿਮਰਨ ਕਰਦੇ ਸਮੇਂ ਐਦਾਂ ਮਹਿਸੂਸ ਹੋਇਆ ਜਾਂ ਤੁਹਾਡੇ ਨਾਲ ਇਹ ਘਟਨਾ ਵਾਪਰੀ? ਇਹ ਜੋ ਅੱਜ ਦਾ ਸਵਾਲ ਆ, ਇਹ ਤਕਰੀਬਨ ਤਕਰੀਬਨ ਹਰ ਇੱਕ ਜੀਵ ਦੇ ਨਾਲ ਹੁੰਦਾ। ਮਨਜੀਤ ਸਿੰਘ ਜੀ ਲਿਖਦੇ ਆ, ਸਤਿ ਸ੍ਰੀ ਅਕਾਲ ਜੀ, ਮੈਨੂੰ ਸਿਮਰਨ ਕਰਦੇ ਸਮੇਂ ਸਿਰ ਤੇ ਧੌਣ ਦੇ ਜੋ ਪੱਠੇ ਆ ਉਹ ਆਕੜ ਜਾਂਦੇ ਆ, ਹੱਥ ਪੈਰ ਸੁੰਨ ਹੋ ਜਾਂਦੇ ਆ ਤੇ ਹੱਥਾਂ ਪੈਰਾਂ ਦਾ ਜੋ ਬਲੱਡ ਫਲੋ ਆ ਉਹ ਰੁਕ ਜਾਂਦਾ, ਸਿਰ ਵੀ ਸੁੰਨ ਹੋ ਜਾਂਦਾ। ਸੋ ਉਹ ਕਹਿੰਦੇ ਕਿ ਇਹਦੇ ਬਾਰੇ ਕੁਝ ਉਹਨਾਂ ਨੂੰ ਦੱਸੋ। ਵਾਹਿਗੁਰੂ ਦੇਖੋ, ਜਦੋਂ ਆਪਾਂ ਚੌਂਕੜਾ ਮਾਰ ਕੇ ਬੈਠਦੇ ਆ ਤਾਂ ਇੱਕ ਆਪਣੀ ਸ਼ਮਤਾ ਹੁੰਦੀ ਆ ਸਰੀਰ ਦੀ ਵੀ ਉਹ ਕਦ ਤੱਕ ਬੈਠ ਸਕਦਾ ਆ। ਜਦ ਤੱਕ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਦਰਦ, ਪੇਨ ਨਹੀਂ ਹੁੰਦਾ, ਕੋਈ ਅਕੜਾਨ ਨਹੀਂ ਹੁੰਦੀ, ਉਦੋਂ ਤੱਕ ਬੈਠ ਸਕਦੇ ਆ। ਜਦੋਂ ਕੋਈ ਵੀ ਅਜਿਹਾ ਆਪਣੇ ਨਾਲ ਹੋਣ ਲੱਗਦਾ ਵੀ ਕਿ ਦਰਦ ਹੋ ਗਿਆ, ਕੋਈ ਸੁੰਨ ਹੋ ਗਿਆ, ਥੋੜ੍ਹਾ ਜਿਹਾ ਆਪਣੇ ਸਰੀਰ ਨੂੰ ਆਪਾਂ ਹਿਲਾ ਸਕਦੇ ਹਾਂ, ਖੜ੍ਹੇ ਹੋ ਸਕਦੇ ਹਾਂ। ਥੋੜ੍ਹਾ ਚਿਰ ਇੱਧਰ ਉੱਧਰ ਘੁੰਮਣ ਤੋਂ ਬਾਅਦ ਆਪਾਂ ਦੁਬਾਰਾ ਫਿਰ ਬੈਠ ਸਕਦੇ ਹਾਂ। ਤੇ ਜੇ ਸਿਮਰਨ ਕਰਦੇ ਕਰਦੇ ਸਾਡਾ ਜੋ ਸਹਿਜ ਆ ਮਨ ਦਾ, ਉਹ ਬਣ ਗਿਆ ਆ, ਸਾਨੂੰ ਨੀਂਦ ਜਿਹੀ ਦੀ ਅਵਸਥਾ ਬਣਦੀ ਆ, ਫਿਰ ਚੌਂਕੜੀ ਹਟਾ ਕੇ ਆਪਾਂ ਸਿੱਧੇ ਲੇਟ ਸਕਦੇ ਹਾਂ। ਸਿੱਧੇ ਲੇਟਣ ਦੇ ਨਾਲ ਕੀ ਹੋਵੇਗਾ ਕਿ ਸਾਡਾ ਪੂਰਾ ਸਰੀਰ ਰਿਲੈਕਸ ਹੋ ਜਾਊਗਾ। ਕਿਸੇ ਵੀ ਤਰ੍ਹਾਂ ਦੀ ਕੋਈ ਅਕੜਾਨ, ਸੁੰਨ ਜਾਂ ਜੋ ਬਲੱਡ ਫਲੋ ਦੀ ਤੁਸੀਂ ਗੱਲ ਕਰਦੇ ਆ, ਉਹ ਨਹੀਂ ਰਹੂਗਾ, ਨਾ ਹੀ ਕੋਈ ਚੀਜ਼ ਸੁੰਨ ਹੋਵੇਗੀ। ਦੇਖੋ waheguru simran ਕਰਦੇ ਸਮੇਂ ਸਰੀਰ ਦਾ ਕੋਈ ਐਡਾ ਰੋਲ ਨਹੀਂ ਹੈ, ਮਨ ਨੇ ਸੁਣਨਾ ਸਿਮਰਨ। ਆਪਾਂ ਤਨ ਦੁਆਰਾ ਕਰਵਾਉਂਦੇ ਜ਼ਰੂਰ ਹਾਂ, ਪਰ ਜਦੋਂ ਸਹਿਜ ਬਣ ਜਾਂਦਾ ਹੈ, ਅੰਦਰੋਂ ਅਨਹਦ ਸ਼ਬਦ ਸੁਣਦੇ ਨੇ, ਫਿਰ ਮਨ ਨੂੰ ਆਪਾਂ ਉਹ ਸ਼ਬਦ ਸੁਣਾਉਣੇ ਆ ਤੇ ਸਰੀਰ ਉੱਥੇ ਜ਼ੀਰੋ ਹੋ ਜਾਂਦਾ। ਇਸ ਗੱਲ ਦਾ ਆਪਾਂ ਹਮੇਸ਼ਾ ਖਿਆਲ ਰੱਖਣਾ ਕਿ ਤਨ ਦਾ ਰੋਲ ਉਦੋਂ ਤੱਕ ਆ ਜਦ ਤੱਕ ਉਹ ਸਿਮਰਨ ਬੋਲ ਕੇ ਕਰਦਾ ਪਿਆ ਤੇ ਮਨ ਸੁਣਦਾ ਪਿਆ। ਹੁਣ ਰਾਤ ਨੂੰ ਸੌਣ ਤੋਂ ਬਾਅਦ ਆਪਣੇ ਸਰੀਰ ਦਾ ਕਿੰਨਾ ਕੁ ਰੋਲ ਰਹਿ ਜਾਂਦਾ, ਆਪਾਂ ਸਾਰੀ ਰਾਤ ਪੈ ਜਾਂਦੇ ਹਾਂ। ਸੋ ਇਸੇ ਤਰ੍ਹਾਂ ਆਪਾਂ ਸਿਮਰਨ ਕਰਦੇ ਸਮੇਂ ਵੀ ਜਦੋਂ ਮਨ ਦਾ ਸਹਿਜ ਬਣਦਾ ਹੈ, ਫਿਰ ਆਪਾਂ ਚੌਂਕੜੀ ਹਟਾ ਕੇ ਸਿੱਧੇ ਲੇਟ ਸਕਦੇ ਹਾਂ ਜੇ ਆਪਾਂ ਧਿਆਨ ਦੇ ਵਿੱਚ ਜਾਣਾ ਹੈ। ਤੇ ਜੇ ਸਿਮਰਨ ਕਰਦੇ ਸਮੇਂ ਸਾਡੀ ਚੌਂਕੜੀ ਬਹੁਤ ਜ਼ਿਆਦਾ ਲੰਬੀ ਹੈ, 1-2 ਘੰਟੇ ਆਪਾਂ ਆਰਾਮ ਨਾਲ ਲਗਾ ਸਕਦੇ ਹਾਂ, ਫਿਰ ਕੁਝ ਸਮਾਂ ਬੈਠ ਕੇ ਸਿਮਰਨ ਕੀਤਾ ਤੇ ਫਿਰ ਚੌਂਕੜੀ ਵੱਜੇ ਵੱਜੇ ਤੇ ਆਪਾਂ ਧਿਆਨ ਦੇ ਵਿੱਚ ਵੀ ਜਾ ਸਕਦੇ ਹਾਂ। ਪਿੱਛੇ ਕਿਸੇ ਵੀ ਤਰ੍ਹਾਂ ਦੀ ਕੋਈ ਢੋਅ ਲਗਾਈ ਜਾ ਸਕਦੀ ਹੈ, ਸਰੀਰ ਨੂੰ ਸਹਾਰਾ ਦਿੱਤਾ ਜਾ ਸਕਦਾ ਤਾਂ ਜੋ ਧਿਆਨ ਦੇ ਵਿੱਚ ਜਾਣ ਸਮੇਂ ਇਹ ਡਿੱਗੇ ਨਾ। ਸੋ ਇਸ ਮਾਰਗ ਨੂੰ ਆਪਾਂ ਔਖਾ ਨਾ ਬਣਾਉਂਦੇ ਹੋਏ, ਸੌਖਾ ਸੌਖਾ ਕਰਦੇ ਹੋਏ ਮਾਲਕ ਨੂੰ ਪਿਆਰ ਦੇ ਨਾਲ ਆਵਾਜ਼ਾਂ ਮਾਰੀਏ, ਵਾਹਿਗੁਰੂ, ਵਾਹਿਗੁਰੂ। ਇਸ ਤਰ੍ਹਾਂ ਆਪਾਂ ਸਿਮਰਨ ਕਰਨਾ।